ਇਹ ਕਾਰ ਆਪਾਂ ਦੇ ਦੇਵਾਂਗੇ ਉਹੀ 90,000 ਦੀ ਕਾਰ ਦੇ ਦੇਵਾਂਗੇ।
85 ਦੇ ਦਿੰਨੇ ਕਰ ਲਓ। ਚਲੋ ਬਾਈ, 85,000 ਚ ਲੈ ਜਾਓ।
ਬਈ ਭਾਜੀ 8 ਮਾਡਲ ਆ,
ਡਨ। 2000 ਹੁਣੀ ਕਹਿ ਦੇਣਾ ਵੀ ਆ ਕੇ ਘਟਾਣਾ ਨਹੀਂ ਆ।
ਘਟਾਉਣਾ ਨਹੀਂ ਭਾਜੀ।
ਚਲੋ ਫੇਰ 85,000 ਦੀ ਕਾਰ ਹੋ ਗਈ ਤੁਹਾਡੀ। ਹੈ ਇੱਕ ਰੇਟ ਬਸ ਵੀਡੀਓ ਵਾਲਾ ਵੀ ਇਹ ਭਰਾ ਲੁਧਿਆਣੇ ਤੋਂ ਆਇਆ ਵੀਡੀਓ ਦੇ ਕਰਕੇ।
1.5 ਲੱਖ ਰੁਪਏ ਦੀ ਪੂਰੇ ਕਾਰ ਦੇ ਦੇਵਾਂਗੇ।
ਚਲੋ ਬਾਈ, 1,50,000 ਦੀ ਆ ਕਾਰ ਦੇਣੀ
ਇਹ ਭਾਜੀ ਕਾਰ 1,85,000 ਦੀ ਕਾਰ ਮਿਲੂਗੀ।
ਮਿਲੂਗੀ।
ਹਾਂ, 2009 ਮਾਡਲ ਆ, 16,000 ਚੱਲੀ ਕਾਰ ਆ, ਪੂਰੇ ਪੰਜਾਬ 'ਚੋਂ ਨਹੀਂ ਮਿਲਣੀ ਭਾਜੀ।
ਹਾਂ, ਦੁਬਾਰਾ
ਇਹ 2 ਲੱਖ ਰੁਪਏ ਦੀ ਕਾਰ ਦੇਣੀ ਆ।
1,99,000 ਦੀ ਇਹ ਕਾਰ ਬਣਨੀ ਆ ਤੁਹਾਨੂੰ। ਇੱਕ
ਪਾਸਿੰਗ ਕਰਾ ਕੇ ਸਾਤੋਂ ਲੈਣੀ ਚਾਹੁੰਦਾ ਫੇਰ ਆਪਾਂ ਕਾਰ ਭਾਜੀ 2,90,000 ਚ ਪਾਸ ਕਰਾ ਕੇ ਦੇਵਾਂਗੇ।
2,90,000 ਚ ਇਹਦੇ।
ਇਹ ਭਾਜੀ ਉੱਦਾਂ ਤਾਂ ਆਪਾਂ 7 ਕੁ ਦੀ ਰੱਖੀ ਉਹ ਡਿਮਾਂਡ, 6,70,000 ਦੀ ਕਾਰ ਦੇਣੀ ਆ। 5, 5, 5.25 ਦਾ ਲੋਨ ਵੀ ਕਰਾ ਦੇਵਾਂਗੇ ਇੱਥੇ।
6,70,000। ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਨੇ ਮੇਰੇ ਸਾਰੇ ਭਰਾਵਾਂ ਦੇ? ਹੋਪ ਕਰਦੇ ਆ ਬਾਈ ਤੁਸੀਂ ਘੈਂਟ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਆ ਬਹੁਤ ਖਾਸ ਹੋਣ ਵਾਲੀ ਆ। ਤੁਸੀਂ ਨਾ ਇਸ car bazar ਨੂੰ ਬਾਹਲਾ ਪਿਆਰ ਦਿੱਤਾ ਬਾਈ, 3-4 ਵਾਰੀ ਆਪਾਂ ਬਾਈ ਉਹਨਾਂ ਦੀ ਵੀਡੀਓ ਕਰਕੇ ਗਏ ਆ ਤੇ ਤੁਸੀਂ ਐਨ ਭਰਵਾਂ ਹੁੰਗਾਰਾ ਦਿੱਤਾ ਵਾ। ਪਿੱਛੇ ਮੇਰੇ ਬੋਰਡ ਲੱਗਾ ਹੈ, ਤੁਸੀਂ ਪੜ੍ਹ ਹੀ ਲਿਆ ਹੋਣਾ ਵਾ। ਜਿਹੜੇ ਭਰਾ ਪੁਰਾਣੇ ਆ ਤੇ ਨਵਿਆਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਪਹੁੰਚੇ ਆ ਬਾਈ Rana car bazar ਮਣੀ ਵੀਰੇ ਦੇ ਕੋਲ। ਸਤਿ ਸ਼੍ਰੀ ਅਕਾਲ ਮਣੀ ਬਾਈ, ਕਾਇਮ ਹੋ?
ਹੋਰ ਭਾਜੀ ਸਤਿ ਸ੍ਰੀ ਅਕਾਲ ਭਾਜੀ। ਹੋਰ ਠੀਕ ਹੈ ਜੀ? ਹਾਂਜੀ ਵਧੀਆ ਭਾਜੀ, ਤੁਸੀਂ ਸੁਣਾਓ?
ਤੇ ਮੈਨੂੰ ਇਹ ਦੱਸੋ ਭਰਾ ਕਿੱਦਾਂ ਰਿਸਪੌਂਸ ਕਿੱਦਾਂ ਆਉਂਦਾ ਭਰਾਵਾਂ ਦਾ?
ਬਹੁਤ ਵਧੀਆ ਭਾਜੀ।
ਕਹਿੰਦੇ ਮੱਲੂ ਪੋਤੇ ਵੀ ਮੇਲਾ ਲੱਗਣਾ ਸ਼ੁਰੂ ਹੋ ਗਿਆ ਹੈ।
ਹਾਂਜੀ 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 ਹਾਂਜੀ, ਇਹ ਤਾਂ ਹੈ।
ਤੇ ਬਾਈ ਤੁਹਾਨੂੰ ਇੱਕ ਚੀਜ਼ ਦਿਖਾ ਦਿੰਦਾ ਮੈਂ, ਪਹਿਲਾਂ ਐਡਰੈਸ ਸਮਝਾ ਦਿੰਦਾ ਵਾ। ਫਗਵਾੜੇ ਤੋਂ ਬੰਗਿਆਂ ਵਾਲਾ ਰੋਡ ਆ ਇਹ, ਬੰਗਿਆਂ ਤੋਂ ਜਸਟ ਪਹਿਲਾਂ ਮੱਲੂ ਪੋਤਾ ਪਿੰਡ ਆ, ਉਹਦੇ ਬਿਲਕੁਲ ਨਾਲ ਇਹ ਬਾਈ car bazar ਪੈਂਦਾ, Rana car bazar. ਸਟਾਕ ਅੱਜ ਤੁਹਾਨੂੰ 20 ਤੋਂ 25 ਕਾਰਾਂ ਦਿਖਾਵਾਂਗੇ। ਸਵਿਫਟਾਂ ਹੀ ਬਹੁਤ ਨੇ ਬਾਈ, ਆਲਟੋਆਂ ਦੀਆਂ ਇੱਕ ਵਾਰੀ ਦਿਖਾ ਦਿਓ ਲਾਈਨਾਂ ਕਿੰਨੀਆਂ ਲੱਗੀਆਂ ਹੋਈਆਂ। ਮਰੂਤੀ ਵੀ ਆਈ ਆ ਤੁਹਾਡੇ ਲਈ, ਸਾਰੀਆਂ ਕਾਰਾਂ ਅੱਜ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਮਰੂਤੀ ਤੋਂ ਸ਼ੁਰੂਆਤ ਕਰ ਲਈਏ ਫੇਰ।
ਹਾਂਜੀ ਹਾਂਜੀ
ਆ ਜਾਓ ਬਾਈ, ਤੁਹਾਡੇ ਲਈ ਲਿਆਏ ਆ ਬਾਈ ਮਰੂਤੀ ਕਾਰ।
ਹਾਂਜੀ
ਔਰ ਇਹ ਕੋਈ 2000 ਮਾਡਲ ਨਹੀਂ, ਕੋਈ 1999 ਮਾਡਲ ਨਹੀਂ ਆ, ਮਾਡਲ ਉੱਚਾ ਵਾ ਇਹ 2000।
ਹਾਂਜੀ, ਉੱਚਾ ਮਾਡਲ ਆ ਭਾਜੀ, 8 ਮਾਡਲ ਆ, 28 ਤੱਕਰ ਪਾਸਿੰਗ ਆ ਭਾਜੀ ਇਹਦੀ, ਸੈਕੰਡ ਓਨਰ ਦੀ ਕਾਰ ਆ, ਸ਼ੀਸ਼ੇ ਸਾਰੇ ਨਾਲ ਦੇ ਕਾਰ ਦੇ।
ਪਾਸਿੰਗ ਵੀ ਹੈਗੀ 28 ਤੱਕ। ਸਾਰੀ ਠੀਕ ਹੈ।
ਹਾਂਜੀ, ਰੀਪੇਂਟ ਵੀ ਸਾਰੀ ਚ ਇੱਕ ਅੱਧਾ ਪੀਸ ਆਊਗਾ।
ਅੱਛਾ, ਮਤਲਬ ਬਾਕੀ ਆਲ ਓਰੀਜਨਲ ਆ, ਇੱਕ ਅੱਧੇ ਪੀਸ।
ਹਾਂਜੀ, ਆਲ ਓਰੀਜਨਲ ਆ ਭਾਜੀ ਕਾਰ।
ਤੇ ਕਿੰਨੇ ਦੀ ਦੇਣੀ ਵੀਰੇ ਇਹ?
ਇਹ ਭਾਜੀ ਉੱਦਾਂ ਦਾ ਡਿਮਾਂਡ ਇਹਦੀ ਰੱਖੀ ਆ ਲੱਖ ਰੁਪਈਆ, ਇਹ ਭਾਜੀ ਆਪਾਂ ਦਵਾਂਗੇ ਉਹੀ
ਹਾਂ, ਇੱਕ ਰੇਟ ਦੇ ਦਿਓ ਬਸ, ਵੀ ਭਰਾ ਆਇਆ ਵੀ ਭਰਾ ਦੇ ਕਹੇ ਤੇ ਅੱਜ ਵਧੀਆ ਰੇਟ।
90,000 ਦੀ ਕਾਰ ਦੇ ਦਾਂਗੇ।
85 ਦੇ ਦਈਏ
85 ਭਾਜੀ, ਗਾਹਕ ਆ ਕੇ ਫੇਰ ਤੁਹਾਨੂੰ ਪਤਾ ਕਾਰਾਂ ਦਾ ਕੀ ਪ੍ਰੋਸੈਸ, ਘਟਾਉਣਾ ਨਹੀਂ ਭਾਜੀ।
ਆਪਾਂ, ਹੁਣੀ ਕਹਿ ਦੇਣਾ ਵੀ ਆ ਕੇ ਘਟਾਣਾ ਨਹੀਂ ਆ। ਚਲੋ ਫੇਰ 85,000 ਦੀ ਕਾਰ ਹੋ ਗਈ ਤੁਹਾਡੀ।
85।
ਹੈ ਮਣੀ ਬਾਈ ਨਾਲ ਥੋੜਾ ਧੱਕਾ ਕਰ ਲਈਦਾ ਆ ਕੇ।
ਹਾਂਜੀ, ਇਹ ਭਾਜੀ 2009 ਮਾਡਲ ਦੀ ਕਾਰ ਆ, ਚੱਲੀ ਸਿਰਫ 34,000 ਆ।
ਆਹ ਆਲਟੋ। ਹਾਂਜੀ, 34,000, ਸਹੀ ਗੱਲ ਆ, ਓਰੀਜਨਲ, 29 ਤੱਕ ਪਾਸ।
ਹਾਂ, ਰੀਜਨਲ। ਹਾਂਜੀ, ਰੀਜਨਲ, ਪਹਿਲੇ ਨਾਂ ਦੀ ਕਾਰ ਆ, 29 ਤੱਕਰ ਪਾਸਿੰਗ ਨਾਲੇ।
ਪੈਸੇ
ਪੈਸੇ ਭਾਜੀ ਉੱਦਾਂ ਦਾ ਆਪਾਂ ਇਹਦੀ 1.65 ਰੱਖੀ ਉਹ ਡਿਮਾਂਡ, ਇਹ ਕਾਰ ਦੇ ਦੇਵਾਂਗੇ
ਇੱਕ ਰੇਟ ਬਸ ਵੀਡੀਓ ਵਾਲਾ ਵੀ ਇਹ ਭਰਾ ਲੁਧਿਆਣੇ ਤੋਂ ਆਇਆ ਵੀਡੀਓ ਦੇ ਕਰਕੇ।
1.5 ਲੱਖ ਰੁਪਏ ਦੀ ਪੂਰੇ ਕਾਰ ਦੇ ਦੇਵਾਂਗੇ।
ਚਲੋ ਬਾਈ, 1,50,000 ਦੀ ਆਹ ਕਾਰ ਹੋਊਗੀ। ਆਹਾ।
ਇਹ ਭਾਜੀ ਹੈਗੀ 2013 ਮਾਡਲ, ਸੈਕੰਡ ਓਨਰ ਦੀ ਕਾਰ ਆ।
ਹਾਂਜੀ।
ਇਹ ਭਾਜੀ ਉੱਦਾਂ ਦਾ ਆਪਾਂ ਇਹਦੀ 2.40 ਡਿਮਾਂਡ ਕਰਦੇ ਆ, ਇਹ ਕਾਰ ਆਪਾਂ ਦੇ ਦੇਵਾਂਗੇ 2.25 ਲੱਖ ਰੁਪਏ ਦੀ।
2,25,000 ਦੇ ਵਿੱਚ K10 Alto ਬਾਈ, ਪੈਟਰੋਲ ਦੀ ਕਾਰ ਆ। ਇਹ ਤੇ ਲੋਨ ਹੋ ਜੂ?
ਲੋਨ ਭਾਜੀ ਹੋ ਜਾਊਗਾ।
ਥੋੜਾ ਬਹੁਤ ਬਾਈ ਲੋਨ ਵੀ ਇਹਦੇ ਤੇ ਕਰਾ ਦਿਆਂਗੇ, ਸਿਬਲ ਵਧੀਆ ਲਿਆਇਓ ਮੇਰਾ ਭਰਾ।
ਹਾਂਜੀ।
ਉਹਦੇ ਬਾਅਦ ਆਹ ਆਲਟੋ K10।
ਇਹ ਭਾਜੀ 2014 ਮਾਡਲ ਦੀ ਕਾਰ ਆ, ਫਸਟ ਓਨਰ ਦੀ ਕਾਰ ਆ ਇਹ।
ਹਾਂ, ਠੀਕ ਹੈ ਵੀਰੇ।
ਇਹ ਭਾਜੀ ਕਾਰ ਆਪਾਂ ਦੇ ਦੇਵਾਂਗੇ ਉਹੀ ਉੱਦਾਂ 2.5 ਦੀ ਡਿਮਾਂਡ ਹੈ ਇਹਦੀ, 2,35,000 ਦੀ ਕਾਰ ਦੇ ਦੇਵਾਂਗੇ।
2,35,000। ਇਹ 14 ਮਾਡਲ ਆ, ਉਹ 13 ਮਾਡਲ ਆ।
13 ਦੀ।
ਆਹਾ ਆਲਟੋ 800।
ਇਹ ਹੈਗੀ 2019 ਮਾਡਲ ਜੀ।
ਹਾਂਜੀ।
ਇਹ ਭਾਜੀ ਫਸਟ ਓਨਰ ਦੀ ਕਾਰ ਆ। ਇਹ ਕਾਰ ਆਪਾਂ ਦੇ ਦੇਵਾਂਗੇ 2,85,000 ਦੀ।
2,85,000 ਦੀ।
ਹਾਂ, 19, ਫਸਟ ਓਨਰ ਦੀ ਕਾਰ ਆ।
2000 ਕਿੰਨਾ ਮਾਡਲ? 19 ਮਾਡਲ। 19 ਮਾਡਲ, ਪਹਿਲੇ ਨਾਂ ਦੀ ਆ ਕਾਰ। ਜਿਹੜੇ ਭਰਾ ਕਹਿੰਦੇ ਆ ਵੀ ਮਾਡਲ ਉੱਚਾ ਚਾਹੀਦਾ, ਮੇਰੇ ਖਿਆਲ ਨਾਲ ਬਾਈ 30,000 ਡਾਊਨ ਪੇਮੈਂਟ ਇੱਥੇ ਲਿਆਣੀ ਤੁਸੀਂ, ਬਾਕੀ ਤੁਹਾਡਾ ਫਾਈਨਾਂਸ ਹੋ ਜਾਣਾ ਇਹਦੇ ਤੇ।
ਹਾਂਜੀ
ਤੁਹਾਨੂੰ ਝੋਟੇ ਵੀ ਖੜਾਏ ਹੋਏ ਆ 7 ਸੀਟਾਂ ਦੇ ਵਿੱਚ। ਮੈਂ ਕਹਿੰਦਾ ਆ ਦੁਆਬੇ ਏਰੀਏ ਦੇ ਵਿੱਚ ਤੁਸੀਂ ਮਸ਼ਹੂਰ ਹੋਣਾ ਚਾਹੁੰਦੇ ਹੋ 7 ਸੀਟਾਂ ਨੂੰ ਲੈ ਕੇ, ਹੈ 7 ਸੀਟਾਂ ਬਹੁਤ ਖੜੀਆਂ ਇਹਨਾਂ ਤੋਂ।
ਹਾਂਜੀ ਹਾਂਜੀ।
ਇੱਕ ਸਭ ਤੋਂ ਪਹਿਲਾਂ ਝੋਟਾ ਦਿਖਾਓ, ਫਾਰਚੂਨਰ। ਕਿੰਨਾ ਮਾਡਲ ਹੈ ਇਹ?
ਇਹ ਭਾਜੀ 2012 ਮਾਡਲ ਆ, ਆਟੋਮੈਟਿਕ ਆ, ਗੇਅਰਾਂ ਵਾਲਾ।
ਹਾਂ, ਆਟੋਮੈਟਿਕਲੀ।
ਹਾਂਜੀ, ਆਟੋਮੈਟਿਕ,
ਠੀਕ ਹੈ ਵੀਰੇ। 4x 4x2, 2012
4x2। ਹਾਂਜੀ, 12।
ਮਾਡਲ ਦੀ।
ਹਾਂਜੀ, ਆਟੋਮੈਟਿਕ।
ਕਿੰਨੇ ਦੀ ਦੇਣੀ ਵੀਰੇ ਇਹ ਕਾਰ?
ਇਹ ਭਾਜੀ ਕਾਰ ਆਪਾਂ ਦੇ ਦਾਂਗੇ 8,70,000 ਦੀ ਦੇ ਦੇਵਾਂਗੇ।
8,70,000।
ਹਾਂਜੀ, ਪੂਰੀ ਵਧੀਆ ਡੀਜ਼ਲ, ਇੱਕ ਬੱਤੀ ਚੱਲੀ ਮੇਰੇ ਹਿਸਾਬ ਨਾਲ ਕਾਰ।
ਇੰਜਣ ਗੇਅਰ ਐਨ ਪੂਰਾ ਓਕੇ,
ਸਾਰੀ ਕਾਰ ਚੋਂ ਇੱਕ ਅੱਧਾ ਪੀਸ ਇਹਦਾ ਪੇਂਟ ਹੋਊਗਾ, ਬਾਕੀ ਬੰਪਰਾਂ ਇਲਾਵਾ ਪੇਂਟ ਵੀ ਨਹੀਂ, ਇੱਕ ਅੱਧੇ ਹੁੰਦਾ, ਰੀਜਨਲ ਆ ਭਾਜੀ।
ਬਾਕੀ ਸਾਰੀ ਆਲ ਓਰੀਜਨਲ ਆ ਬਾਈ।
ਇੱਕ ਬੱਤੀ ਚੱਲੀ।
ਬੰਪਰਾਂ ਦਾ ਤੁਹਾਨੂੰ ਪਤਾ ਬਾਈ, ਸ਼ਹਿਰ 'ਚ ਜਦੋਂ ਗੱਡੀ ਚੱਲਦੀ ਆ ਥੋੜੀ ਬਹੁਤ ਟੱਚਿੰਗ ਟੁਚਿੰਗ ਨਾਰਮਲ ਗੱਲ ਆ, ਉਹਦੇ 'ਚ ਕੋਈ ਓਲੇ ਵਾਲੀ ਗੱਲ ਨਹੀਂ ਆ। ਕਾਰ ਸਕ੍ਰੈਚਲੈਸ ਹੋ ਕੇ ਹੀ ਮਿਲੇ ਤੁਹਾਨੂੰ, ਇਹੀ ਹਮੇਸ਼ਾ ਕੋਸ਼ਿਸ਼ ਕਰਦੇ ਆ ਵੀ ਤੁਹਾਨੂੰ ਕੋਈ ਘਸੀ ਪਿੱਟੀ ਕਾਰ ਨਾ ਦਈਏ, ਹਨਾ। ਤੇ ਚੱਲੀ ਕਿੰਨੀ ਇਹ?
1,32,000 ਰਿਕਾਰਡ ਨਾਲ, ਤੇ ਦੋਨੋਂ ਚਾਬੀਆਂ।
ਰਿਕਾਰਡ ਨਾਲ ਆ, ਦੋਹੇ ਚਾਬੀਆਂ ਨਾਲ ਨੇ ਕਾਰ ਦੇ। ਜਿਹੜੇ ਭਰਾ ਇਹਦੇ ਤੇ ਫਾਈਨਾਂਸ ਕਰਾਉਣਾ ਚਾਹੁੰਦੇ ਉਹਨਾਂ ਦਾ ਫਾਈਨਾਂਸ ਵੀ ਹੋ ਜਾਊਗਾ। ਆ ਕ੍ਰਿਸਟਾ।
ਕ੍ਰਿਸਟਾ ਭਾਜੀ 2017 ਮਾਡਲ ਦੀ ਕਾਰ ਆ, ਸੈਕੰਡ ਓਨਰ ਦੀ ਕਾਰ ਆ ਇਹ।
ਹਾਂ ਹਾਂਜੀ।
ਉੱਦਾਂ ਭਾਜੀ ਆਪਾਂ ਇਹਦਾ 11.5 ਵੀ ਮੰਗਦੇ ਸੀ, 11 ਵੀ। ਇਹ ਆਪਾਂ ਕਾਰ ਆਪਾਂ ਦੇ ਦੇਣੀ 10.5 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
10,50,000 ਚ 2000
17 ਮਾਡਲ ਕ੍ਰਿਸਟਾ, Manual, 8 ਲੱਖ ਦਾ ਲੋਨ ਵੀ ਹੋ ਜਾਊ।
ਇਹ manual auto? Manual transmission ਦੇ ਵਿੱਚ। ਲੈ ਫਿਰ ਮਤਲਬ ਕਿ ਉਹੀ ਤੁਹਾਨੂੰ ਪਤਾ ਲੱਗ ਗਈ ਡਾਊਨ ਪੇਮੈਂਟ ਕਿੰਨੀ ਕੁ ਤੁਸੀਂ ਲਿਆਣੀ ਆ, 2-2.5 ਲੱਖ ਰੁਪਈਆ ਲਿਆਇਓ, ਬਾਕੀ ਤੁਹਾਡਾ ਫਾਈਨਾਂਸ ਹੋ ਜਾਊਗਾ।
ਹਾਂਜੀ।
ਆਹ ਇਨੋਵਾ।
ਇਹ ਭਾਜੀ 2015 ਮਾਡਲ ਦੀ ਕਾਰ ਆ, ਇਹ ਕਾਰ ਆਪਾਂ ਛੋਟਾ ਜਿਹਾ ਰੇਟ ਇਹਦਾ, ਛੋਟਾ ਜਿਹਾ।
ਹਾਂ, ਛੋਟਾ ਜਿਹਾ ਹੀ ਆ ਇਹ। ਜੇ ਤੁਸੀਂ ਛੋਟਾ ਕਿਹਾ ਤਾਂ ਮਤਲਬ ਵਾਕਈ ਛੋਟਾ ਹੋਊਗਾ।
ਹਾਂਜੀ, ਵਾਕਿਆ।
ਦੱਸੋ।
ਇਹ ਭਾਜੀ 15 ਮਾਡਲ ਆਪਾਂ G4 Nova 4,60,000 ਦੀ ਦੇ ਦੇਵਾਂਗੇ।
15 ਮਾਡਲ G4 ਆ ਬਾਈ, ਨੋਟ ਕਰ ਲਿਓ।
15।
ਇਨੋਵਾ, ਜਿਹੜੇ ਭਰਾ ਕਹਿੰਦੇ ਵੀ ਇਨੋਵਾ, ਵੈਸੇ ਆ ਦੁਆਬੇ ਵਾਲੀ ਸਾਈਡ, ਪਿੰਡਾਂ ਵਾਲੀ ਸਾਈਡ ਭਰਾ ਬਹੁਤ ਮੰਗਦੇ ਆ। ਇਨੋਵਾ ਦਾ ਸਟਾਕ ਨਾ ਹਮੇਸ਼ਾ ਹੀ ਇਹਨਾਂ ਤੋਂ ਰਹਿੰਦਾ ਹੀ ਆ। ਜੇ ਤੁਸੀਂ ਵੀਡੀਓ ਲੇਟ ਵੀ ਦੇਖ ਰਹੇ ਹੋ ਤਾਂ ਬਾਈ ਇਹਨਾਂ ਨੂੰ ਕਾਲ ਕਰਕੇ ਪੁੱਛ ਲਿਓ, ਇਨੋਵਾ ਇਹਨਾਂ ਤੋਂ ਖੜੀਆਂ ਹੀ ਹੁੰਦੀਆਂ। XUV 500 ਵੀਰੇ।
XUV ਵੀਰੇ 2014 ਮਾਡਲ ਦੀ ਕਾਰ ਆ ਇਹ, ਸੈਕੰਡ ਓਨਰ ਦੀ ਕਾਰ ਆ, ਦੋਨੋਂ ਚਾਬੀਆਂ, ਇਹਦੇ ਟਾਇਰ ਵੀ ਨਾਲ ਦੇ ਆ, ਨਾਲ ਦੇ ਟਾਇਰ।
ਹਾਂ, ਠੀਕ ਹੈ ਵੀਰੇ। ਨਾਲ ਦੇ ਹੀ ਆ। ਠੀਕ ਹੈ ਵੀਰੇ।
ਇਹ ਭਾਜੀ ਆਪਾਂ ਉੱਦਾਂ 5.25 ਦੀ ਡਿਮਾਂਡ ਕਰਦੇ, ਇਹ ਕਾਰ ਆਪਾਂ ਦਵਾਂਗੇ 4,80,000 ਦੀ ਦਵਾਂਗੇ।
ਹਾਂ, 4,80,000। ਮਣੀ ਵੀਰੇ, ਸਾਰਾ ਕੁਝ ਵਰਕਿੰਗ, ਸਾਰਾ ਆਲ ਵਰਕਿੰਗ ਆ, ਸਾਰੀ ਕਾਰ ਤੁਹਾਨੂੰ ਟਿੱਚ ਮਿਲੂਗੀ।
ਵਰਕਿੰਗ ਭਾਜੀ ਪੂਰਾ ਐਨ ਆਲ ਵਰਕਿੰਗ।
ਅੱਛਾ, ਹੁਣ ਇਹ ਦੱਸੋ, ਜਿਹੜੇ ਭਰਾ ਕਹਿੰਦੇ ਆ ਵੀ ਅਸੀਂ, ਕਈਆਂ ਨੂੰ ਐ ਹੁੰਦਾ ਵਾ ਵੀ ਪਹਿਲੀ ਗੱਡੀ ਲੈਣੀ ਹੁੰਦੀ, ਅਗਲੇ ਕਹਿੰਦੇ ਵੀ ਅਸੀਂ ਮਕੈਨਿਕ ਲੈ ਕੇ ਆਵਾਂਗੇ, ਤੁਹਾਨੂੰ ਇਤਰਾਜ਼ ਤਾਂ ਨਹੀਂ?
ਹਾਂਜੀ, ਨਹੀਂ ਭਾਜੀ ਕੋਈ ਚੱਕਰ, ਮੈਂ ਕਿਹਾ ਭਾਜੀ ਆਪਣੀ ਤਸੱਲੀ ਹੁੰਦੀ ਆ, ਬਾਕੀ ਕਈ ਵਾਰ ਬੰਦਾ ਆਪਣੇ ਤਸੱਲੀ ਤੇ ਲੈ ਕੇ ਆ ਸਕਦਾ, ਕੋਈ ਚੱਕਰ ਨਹੀਂ।
ਜਿੱਦਾਂ ਮਰਜ਼ੀ ਲੈ ਕੇ ਆਣ ਨਾ। ਹਾਂ ਬਿਲਕੁਲ, ਜਿੱਦਾਂ ਮਰਜ਼ੀ ਬਾਈ ਚੈੱਕ ਕਰਵਾ ਕੇ ਲੈ ਕੇ ਜਾਇਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਬਾਈ ਉਹਨਾਂ ਦਾ ਕੰਮ ਹੋਣ ਦਾ ਨਹੀਂ ਕਾਫੀ ਟਾਈਮ ਦਾ। ਆਹ ਵਾਈਟ ਕਲਰ ਦੀ,
ਇਹ ਹੈਗੀ 2012 ਮਾਡਲ ਆ, ਸੈਕੰਡ ਓਨਰ ਦੀ ਕਾਰ ਆ, 8।
ਹਾਂ, W8 top ਵਾਲੀ ਆ ਗਈ।
ਹਾਂਜੀ, ਟੌਪ ਵਾਲੀ।
ਠੀਕ ਹੈ, ਕਿੰਨੇ ਦੀ ਬਾਈ?
ਇਹ ਕਾਰ ਆਪਾਂ ਦੇ ਦੇਵਾਂਗੇ ਉਹੀ 3,80,000 ਦੀ ਇਹ ਦੇਵਾਂਗੇ।
3,80,000 ਦੀ।
ਹਾਂਜੀ
ਅੱਛਾ, ਤੁਹਾਨੂੰ ਯਾਦ ਹੋਊਗਾ ਆਪਾਂ XUV 500 ਪਹਿਲਾਂ ਹੀ ਪਾਈਆਂ ਸੀ, ਬੜੀਆਂ ਚੱਲੀਆਂ ਸੀ ਰੀਲਾਂ ਉਹ, ਹਨਾ, ਮਿੰਟੋ ਮਿੰਟੇ ਨਿਕਲੀਆਂ ਸੀਗੀਆਂ ਉਹ।
ਹਾਂਜੀ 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 ਹਾਂਜੀ
ਤੇ ਜੇ ਕੋਈ ਭਰਾ ਮੇਰਾ ਨਾਂ ਲੈ ਕੇ ਆਇਆ, ਰਿਗਾਰਡ ਕਰ ਦਿਓ ਮੌਕੇ ਤੇ, ਠੀਕ ਹੈ ਨਾ?
ਹਾਂਜੀ, ਕੋਈ ਗੱਲ ਨਹੀਂ ਭਾਜੀ, ਮਾਣ ਤਾਣ ਹੋ ਜਾਊਗਾ ਭਾਜੀ। ਹਾਂਜੀ,
ਵੀ ਆਇਆਂ ਦਾ ਮੂੰਹ ਨਾ ਮੋੜਿਓ, ਬਸ ਆ ਗਏ ਤਾਂ ਕਾਰ ਦੇ ਕੇ ਭੇਜਿਓ।
ਨਹੀਂ ਕੋਈ ਗੱਲ ਨਹੀਂ ਭਾਜੀ।
ਆਹ ਆਰਟੀਗਾ।
ਇਹ ਭਾਜੀ 2016 ਮਾਡਲ ਆ, ZDI plus, push button start ਵਾਲੀ ਆ, ਫਸਟ ਓਨਰ ਦੀ ਕਾਰ ਆ।
ਹਾਂਜੀ, ਠੀਕ ਹੈ। ਹਾਂ,
ਇਹਦੀ ਆਪਾਂ 6.5 ਡਿਮਾਂਡ ਕਰਦੇ ਆ। ਇਹ ਕਾਰ ਆਪਾਂ ਦਵਾਂਗੇ 6,15,000 ਦੀ ਕਾਰ ਦੇ ਦੇਵਾਂਗੇ।
6,15,000 ਦੀ ਤੁਹਾਨੂੰ ਆ ਬਣ ਜੂਗੀ। ਇਹ ਕਿਹੜੀ ਹੈ? VDI?
ZDI plus push button start ਵਾਲੀ ਪਲੱਸ।
ਅੱਛਾ, ZDI plus ਆ।
ਹਾਂਜੀ,
ਧਿਆਨ ਨਾਲ ਸੁਣ ਲਿਓ ਬਾਈ, LDI ਆਂਦੀ, VDI ਆਂਦੀ, ਫਿਰ ZDI ਆਂਦੀ, ਫਿਰ ZDI plus ਆਂਦੀ ਆ। ਸਭ ਤੋਂ ਟੌਪ ਵਾਲਾ ਵੇਰੀਐਂਟ ਜਿਹਨੂੰ ਕਹਿ ਦਿੰਦੇ, ਪੁਸ਼ ਬਟਨ ਸਟਾਰਟ ਵਾਲੀ, ਹਨਾ।
ਪੁਸ਼ ਬਟਨ
ਕਾਲ ਕਰ ਲਿਓ। ਫਾਈਨਾਂਸ ਇੱਥੇ ਵੀ ਮੇਰੇ ਖਿਆਲ ਨਾਲ ਲੱਖ ਦੇ ਰਾਊਂਡ ਦੇ ਕੇ ਇਹਦੇ ਤੇ ਵੀ ਲੋਨ ਹੋ ਜਾਊਗਾ।
ਹੋ ਜਾਊ ਭਾਜੀ।
ਆਹਾ,
ਇਹ ਭਾਜੀ ਹੈਗੀ 2017 2015 ਮਾਡਲ ਦੀ ਕਾਰ ਆ, ਸੈਕੰਡ ਓਨਰ ਦੀ ਕਾਰ ਆ, ਸਪੋਰਟਸ ਆਪਸ਼ਨ ਆ, ਪੁਸ਼ ਬਟਨ ਸਟਾਰਟ ਵਾਲੀ ਕਾਰ ਆ।
ਪੁਸ਼ ਬਟਨ ਸਟਾਰਟ ਹੈ ਵੀ।
ਹਾਂਜੀ,
ਠੀਕ ਹੈ, ਕਾਰ ਕਿੰਨੇ ਦੀ ਦੇਣੀ ਬਈ?
ਇਹ ਭਾਜੀ ਆਪਾਂ ਕਾਰ ਦੇ ਦੇਵਾਂਗੇ 2,90,000 ਦੀ ਕਾਰ ਦੇ ਦੇਵਾਂਗੇ।
ਕਿੰਨੇ ਦੀ?
ਦੋ।
2,90,000।
ਹਾਂਜੀ ਹਾਂਜੀ,
ਇਹ ਸੱਚ ਆ ਨਾ? ਨੰਬਰ ਬਾਈ ਤੁਹਾਡੇ ਮੂਹਰੇ ਨੇ, ਕਾਲ ਕਰ ਲਿਓ। ਆਓ ਤੁਹਾਨੂੰ ਹੁਣ ਅੰਦਰੋਂ ਦੀ ਇੰਟੀਰੀਅਰ ਵੀ ਦਿਖਾ ਦਿਆਂ ਇਹਦਾ ਮੈਂ।
ਲੋਕ ਖੋਲ ਦੇਣੇ ਜੀ ਕਰਦੇ।
ਕਾਰ ਦੇ ਵਿੱਚ ਪਲੇਅਰ ਲੱਗਿਆ ਹੋਇਆ ਵਾ ਔਰ ਕਾਰ ਦੇ ਵਿੱਚ ਸਟੀਅਰਿੰਗ ਕੰਟਰੋਲ ਇਹ 'ਚ ਨਹੀਂ ਹੈਗੇ, ਹਨਾ।
ਹਾਂਜੀ,
ਚਾਰੇ ਪਾਵਰ ਵਿੰਡੋਆਂ ਤੇ ਜਿਹੜੇ ਮੇਰੇ ਭਰਾ ਮੈਨੂਅਲ ਟਰਾਂਸਮਿਸ਼ਨ ਡੀਜ਼ਲ ਦੀ ਕਾਰ, ਡੀਜ਼ਲ ਆ ਨਾ ਇਹ, ਕਾਲ ਕਰ ਲਿਓ।
ਡੀਜ਼ਲ ਭਾਜੀ,
ਐਵਰੇਜ ਮੇਰੇ ਖਿਆਲ ਨਾਲ 20-25 ਤਾਂ ਹੁੰਦੀ ਹੈ ਆਰਾਮ ਨਾਲ, ਬੜੇ ਆਰਾਮ ਨਾਲ।
ਆਰਾਮ ਨਾਲ ਭਾਜੀ, ਆਰਾਮ ਨਾਲ। ਹਾਂਜੀ,
ਫਾਈਨਾਂਸ ਕਿੰਨਾ ਕਰਾ ਦੋਗੇ? ਲੋਨ
ਲੋਨ ਭਾਜੀ ਇੱਥੇ ਕਰਾ ਦੇਵਾਂਗੇ, ਉਹੀ 2 ਕੁ ਲੱਖ ਰੁਪਏ ਦਾ ਕਰਾ ਦੇਵਾਂਗੇ ਆਰਾਮ ਨਾਲ, ਹੋ ਜਾਊ ਭਾਜੀ।
ਹੋ ਜਾਊਗਾ 2 ਲੱਖ ਦਾ ਲੋਨ, ਮਤਲਬ ਤੁਹਾਡੀ 7-8 ਹਜ਼ਾਰ ਦੇ ਰਾਊਂਡ ਬਾਈ ਕਿਸ਼ਤ ਆਊਗੀ। ਆਹਾ, i20 ਕਿਹੜੀ?
ਇਹ ਭਾਜੀ 2014 ਮਾਡਲ ਦੀ ਕਾਰ ਆ।
ਹਾਂ,
ਇਹ ਭਾਜੀ ਆਸਤਾ ਆਪਸ਼ਨ ਮਾਡਲ ਆ, ਟੌਪ ਵਾਲਾ।
ਸਭ ਤੋਂ ਟੌਪ ਵਾਲਾ, Push button start, back wiper, defogger ਵਾਲਾ ਸ਼ੀਸ਼ਾ, ਹਨਾ, ਸਾਰੀਆਂ ਚੀਜ਼ਾਂ ਆ ਗਈਆਂ ਇਹਦੇ 'ਚ।
ਹਾਂਜੀ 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 ਹਾਂਜੀ।
ਤੇ ਕਾਰ ਦੇ ਸੀਟ ਕਵਰ ਵਗੈਰਾ ਸਾਰਾ ਕੁਝ ਨਵਾਂ ਵਾ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਆ, ਸਟੀਅਰਿੰਗ ਕੰਟਰੋਲ ਆ ਕਾਰ ਦੇ। ਕਿੰਨੇ ਦੀ ਬਾਈ ਕਾਰ ਦੇਣੀ ਹੈ?
ਇਹ ਭਾਜੀ ਆਪਾਂ ਕਾਰ ਦੇ ਦੇਣੀ ਆ ਇੱਕੋ ਹੀ ਰੇਟ,
ਹਾਂ,
3 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
ਕਿੰਨੇ ਦੀ?
3 ਲੱਖ ਰੁਪਏ ਦੀ, ਨਵੀਂ ਸ਼ੇਪ ਵਾਲੀ।
ਹੋਸ਼ ਚੋਂ 3 ਲੱਖ ਦੀ ਕਾਰ ਪੱਕੀ ਹੈ ਨਾ?
ਹੋਰ ਤੇ ਭਾਜੀ ਐਨ 3 ਲੱਖ ਦੀ, ਪੱਕੀ ਗੱਲ ਆ ਭਾਜੀ।
ਚੱਕ ਲਓ ਫਿਰ ਮੇਰਾ ਭਰਾ, 3 ਲੱਖ ਦੀ ਕਾਰ, ਨੰਬਰ ਤੁਹਾਡੇ ਮੂਹਰੇ, ਔਰ ਆ ਜਿਓ ਬਾਈ। ਆਹਾ ਸਵਿਫਟ
ਇਹ ਭਾਜੀ 2014 ਮਾਡਲ ਆ, ਰਜਿਸਟਰਡ ਇਹਦੀ 2016 ਦੀ ਆ, ਫਸਟ ਓਨਰ, 14/16, 14, ਫਸਟ ਓਨਰ ਦੀ ਕਾਰ ਨਾਲੇ।
14/16, ਠੀਕ ਹੈ।
ਇਹ ਭਾਜੀ ਕਾਰ ਆਪਾਂ ਦੇ ਦੇਵਾਂਗੇ 4 ਲੱਖ ਰੁਪਏ ਦੀ,
ਇਹ ਕਿਹੜੀ ਹੈ, VXI VDI?
VDI diesel ਚ।
VDI diesel, 25 ਪਲੱਸ ਦੀ ਐਵਰੇਜ ਆ ਕਾਰ ਦੀ ਹਮੇਸ਼ਾ ਰਹਿੰਦੀ ਆ, ਉਹ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਅੱਗੇ ਸੋਹਣੇ ਮੈਕਾਂ ਵਾਲੀ ਇੱਕ ਹੋਰ ਆ ਗਈ ਸਵਿਫਟ, ਮੈਕ ਦਿਖਾ ਦਿਓ ਪਹਿਲਾਂ ਤਾਂ। ਤੇ ਮਾਲਵੇ ਵਾਲੀ ਸਾਈਡ ਕਹਿੰਦੇ ਵੀ ਅਲਾਏ ਕਹਿੰਦੇ ਆ, ਤੇ ਦੁਆਬੇ ਵਾਲੀ ਸਾਈਡ ਮੈਕ ਕਹਿੰਦੇ ਆ।
ਹਾਂ ਮੈਂ ਕਹਾਂ ਹਾਂਜੀ।
ਦੱਸੋ ਯਾਰ।
ਇਹ ਭਾਜੀ 2013 ਮਾਡਲ ਦੀ ਕਾਰ ਆ। ਸਾਰੀ ਕਾਰ ਚੋਂ ਇਹਦਾ ਵੀ ਇੱਕ ਅੱਧਾ ਪੀਸ ਹੀ ਹੁੰਦਾ ਪੇਂਟ ਬੰਪਰਾਂ ਤੋਂ ਇਲਾਵਾ।
ਬੰਪਰਾਂ ਤੋਂ ਇਲਾਵਾ, ਠੀਕ ਹੈ।
ਹਾਂ, ਨਾਲੇ ਛੋਟਾ ਨੰਬਰ ਆ।
13 ਮਾਡਲ ਦੀ ਆ, ਛੋਟਾ ਨੰਬਰ ਆ, ਔਰ ਪੰਜਾਬ ਨੰਬਰ ਹੀ ਨੇ ਸਾਰੀਆਂ।
ਹਾਂਜੀ ਹਾਂਜੀ। ਇਹਦੀ ਭਾਜੀ ਆਪਾਂ ਉੱਦਾਂ 3.75 ਡਿਮਾਂਡ ਕਰਦੇ ਆ। ਇਹ ਕਾਰ ਜਿਹੜਾ ਤੁਹਾਡੀ ਵੀਡੀਓ ਦੇਖਿਆ ਹੋਊਗਾ, 3.5 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
3.5 ਲੱਖ ਰੁਪਏ ਦੀ ਤੁਹਾਨੂੰ ਬਾਈ ਨੈਟ ਫਿੱਟ ਇਹ ਕਾਰ ਬਣ ਜੂਗੀ, ਇੰਜਨ ਗੇਅਰ ਦੀ ਵਧੀਆ ਕਾਰ ਹਨਾ।
ਵਧੀਆ ਕਾਰ ਆ।
ਆਹਾ ਹਾਂਜੀ,
ਹੈਗੀ 2012 ਮਾਡਲ। ਇਹ ਭਾਜੀ ਫਸਟ ਓਨਰ ਦੀ ਕਾਰ ਆ।
ਹਾਂ,
ਇਹ ਕਾਰ ਭਾਜੀ ਛੋਟਾ ਜਿਹਾ ਇਹਦਾ ਰੇਟ ਆ, ਜਿਹੜਾ ਤੁਹਾਡੀ ਵੀਡੀਓ ਦੇਖਿਆ ਹੋਊਗਾ ਵੀ 3,10,000 ਦੀ ਕਾਰ ਦੇ ਦੇਵਾਂਗੇ।
ਇੱਕੋ ਹੀ। ਕਿੰਨਾ ਮਾਡਲ?
12, ਫਸਟ ਓਨਰ ਦੀ ਕਾਰ, ਪਹਿਲੇ ਨਾਂ ਦੀ, VDI।
12, ਪਹਿਲੇ ਨਾਂ ਦੀ ਆ, VDI। ਇਹ ਵੀ VDI ਆ ਬਾਈ। ਸਵਿਫਟਾਂ ਦੇ ਵਿੱਚ ਵੀ ਤੁਹਾਨੂੰ ਬਾਹਲੀਆਂ ਆਪਸ਼ਨਾਂ ਦੇਤੀਆਂ, i20, ਆਲਟੋਆਂ। ਆਹ ਹੁਣ ਇੱਕ ਹੋਰ ਖੜੀ ਜਿਹੜੀ ਸਵਿਫਟ, ਹਾਂ,
ਇਹ ਭਾਜੀ 12 ਮਾਡਲ ਆ, ਵਿਦ ਰਿਕਾਰਡ ਚੱਲੀ ਆ 82,000, ਦੋਨੋਂ ਚਾਬੀਆਂ।
ਵਿਦ ਰਿਕਾਰਡ।
ਇਹ ਵੀ ਬੰਪਰਾਂ ਤੋਂ ਇਲਾਵਾ ਕਿਤੇ ਪੇਂਟ ਨਹੀਂ ਕਾਰ, ਵਧੀਆ ਕਾਰ ਆ।
ਠੀਕ ਹੈ, ਹਾਂ,
ਇਹਦੀ ਭਾਜੀ ਡਿਮਾਂਡ ਹੈਗੀ ਆ 3,90,000। ਇਹ ਕਾਰ ਆਪਾਂ ਦਵਾਂਗੇ 3,60,000 ਦੀ ਕਾਰ ਦੇ ਦੇਵਾਂਗੇ।
3,60,000 ਦੇ ਵਿੱਚ ਤੁਹਾਨੂੰ ਆ ਵੀ ਕਾਰ ਬਣ ਜੂ।
ਹਾਂਜੀ।
ਇਹ ਨਾ ਬਾਈ ਹੋਣੀ ਜਿਹੜੀਆਂ ਕਾਰਾਂ ਰੱਖਦੇ ਆ, ਇਹ ਉਹੀ ਕਾਰਾਂ ਰੱਖਦੇ ਆ ਜਿਹੜੀਆਂ ਵਿਕਣ ਵਾਲੀਆਂ ਹੋਣ ਬਾਈ, ਆਊਟ ਪ੍ਰੋਡਕਟ ਨਹੀਂ ਰੱਖਦੇ ਜ਼ਿਆਦਾਤਰ। ਇਹਨਾਂ ਤੋਂ ਸੁਜ਼ੂਕੀ, ਹੁੰਡਾਈ, ਆਹ ਕੀ ਕਹਿੰਦੇ ਆ ਤੁਹਾਡੇ ਟੋਯੋਟਾ, ਇਹੋ ਜਿਹੇ ਪ੍ਰੋਡਕਟ ਹੀ ਤੁਹਾਨੂੰ ਦੇਖਣ ਨੂੰ ਮਿਲਣਗੇ। ਇੱਕ ਆ ਵਰਨਾ ਖੜੀ ਆ ਫਲੂਡਿਕ,
ਬਾਅਦ ਨਾਲ ਵੀਰੇ ਹੈਗੀ 2013 ਮਾਡਲ,
ਹਾਂਜੀ,
ਦੂਜੀ ਆ ਇਹ ਭਾਜੀ ਹੈਗੀ ਆ ਆਪਣੇ।
ਫਲੂਡਿਕ ਵਾਲੀ, PB 08 1819 number, number ਸੋਹਣਾ ਵਾ।
ਹਾਂਜੀ ਹਾਂਜੀ।
ਤੇ ਪੁਸ਼ ਬਟਨ ਆ, ਚਾਬੀ ਵਾਲੀ ਆ,
ਨਹੀਂ, ਚਾਬੀ ਵਾਲੀ, ਸੀਟ ਕਵਰ ਵਗੈਰਾ ਵਧੀਆ, ਅੰਦਰੋਂ ਮੈਟਿੰਗ ਹੋਈ ਆ।
ਠੀਕ ਹੈ।
ਇਹ ਭਾਜੀ ਕਾਰ ਆਪਾਂ ਦੇ ਦੇਵਾਂਗੇ 3 ਲੱਖ ਰੁਪਏ ਦੀ ਦੇ ਦੇਵਾਂਗੇ,
295 ਦੇ ਦਿੰਨੇ।
ਦੇ ਦੇਵਾਂਗੇ ਭਾਜੀ।
ਚਲੋ 2,95,000 ਦੀ ਕਾਰ ਹੋ ਗਈ। ਜਿਹੜੇ ਕਹਿੰਦੇ ਵੀ ਵਰਨਾ ਲੈਣੀ ਆ, ਨੰਬਰ ਸੋਹਣਾ ਚਾਹੀਦਾ ਵਾ, ਆ ਖੜੀ ਆ ਇਹਨਾਂ ਦੇ ਕੋਲ, ਆ ਕੇ ਲੈ ਜਿਓ ਬਾਈ। ਆਹ ਵਰਨਾ।
ਇਹ ਭਾਜੀ 2015 ਮਾਡਲ ਆ, ਫਸਟ ਓਨਰ ਦੀ ਕਾਰ ਆ ਇਹ, ਪੁਸ਼ ਬਟਨ ਸਟਾਰਟ ਆ।
ਅੱਛਾ, ਹਾਂ
ਇਹ ਭਾਜੀ ਕਾਰ ਉੱਦਾਂ ਦਾ ਆਪਾਂ 5.25 ਡਿਮਾਂਡ ਰੱਖੀ ਹੈ ਇਹਦੀ, ਇਹ 5 ਲੱਖ ਰੁਪਏ ਦੀ ਦੇ ਦੇਵਾਂਗੇ।
ਹਾਂ, ਵਰਨਾ 2000 ਕਿੰਨਾ ਮਾਡਲ?
14।
14 ਮਾਡਲ।
ਹਾਂਜੀ।
ਕਿੰਨੇ ਦੀ ਲਾਸਟ ਦੇਣੀ ਆ?
5 ਲੱਖ ਰੁਪਏ ਦੀ।
5 ਲੱਖ ਰੁਪਏ ਦੀ।
ਹਾਂਜੀ।
ਚਲੋ ਬਾਈ, ਮੌਕੇ ਤੇ ਆਇਓ, ਹੋਰ ਰਿਗਾਰਡ ਹੋ ਜਾਣਾ ਤੁਹਾਡਾ। ਕਹਿ ਦਿਓ ਭਰਾ ਦੀ ਵੀਡੀਓ ਦੇਖ ਕੇ ਆਏ ਆ। ਆਹ ਡਿਜ਼ਾਇਰ।
ਇਹ ਭਾਜੀ 2018 ਮਾਡਲ ਆ, ਪੈਟਰੋਲ।
ਅੱਛਾ ਜੀ।
VXI।
ਹਾਂਜੀ।
50-60 ਹਜ਼ਾਰ ਦੇ ਕਰੀਬ ਚੱਲੀ ਇਹ ਕਾਰ।
ਜੈਨੂਅਨ?
ਜੈਨੂਅਨ।
ਠੀਕ ਹੈ।
ਇਹ ਭਾਜੀ ਕਾਰ ਆਪਾਂ 5.5 ਦੇ ਘੇਰੇ ਚ।
5.5?
5.5 ਦੀ ਕਾਰ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਮੌਕੇ ਤੇ।
ਕਰ ਦੋ ਫੇਰ, ਹੁਣੀ ਕਰ ਦੋ।
ਇਹ ਭਾਜੀ ਦੇ ਦੇਵਾਂਗੇ 5,30,000 ਦੀ ਦੇ ਦੇਵਾਂਗੇ।
5,30,000 ਦੀ ਕਾਰ ਹੋ ਗਈ। ਇੰਟੀਰੀਅਰ ਦਿਖਾ ਦਿੰਦਾ ਵਾ, ਚੈੱਕ ਕਰ ਲਓ ਮੇਰਾ ਭਰਾ। ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਕਾਰ ਆ ਗਈ ਆ, ਬਹੁਤ ਹੀ ਸੋਹਣੀ। ਸਟੀਅਰਿੰਗ ਕੰਟਰੋਲ ਵਗੈਰਾ ਸਾਰਾ ਕੁਝ ਹੈਗਾ ਵਾ। ਸੀਟ ਕਵਰ ਜਮਾਂ ਨਵੇਂ ਪਏ ਆ। ਵੀਰੇ, ਤੇ ਲੋਨ ਕਿੰਨਾ ਕਰਾ ਦੋਗੇ? ਲੋਨ?
ਲੋਨ ਭਾਜੀ ਇੱਥੇ ਮੰਨ ਕੇ ਚੱਲੋ ਤੁਸੀਂ 3.5 ਤਾਂ ਹੋ ਜਾਊਗਾ ਆਰਾਮ ਨਾਲ, 3.5 ਤੋਂ 4 ਦੇ ਵਿੱਚ।
ਹੋ ਜਾਊਗਾ 3.5 ਤੋਂ 4 ਦੇ ਵਿੱਚ। ਬਾਕੀ ਤੁਹਾਡਾ ਸਿਬਲ ਸਕੋਰ ਵਧੀਆ ਲਿਆਇਓ ਬਾਈ। ਆਓ ਤੁਹਾਨੂੰ ਅੰਦਰ ਵੀ ਕਾਰਾਂ ਖੜੀਆਂ, ਉਹ ਵੀ ਦਿਖਾਈਏ। ਉਸ ਤੋਂ ਬਾਅਦ ਵੀਰੇ ਆਹ ਲਾਲ ਸਵਿਫਟ ਕਿੰਨੇ ਦੀ?
ਇਹ ਭਾਜੀ 2009 ਮਾਡਲ ਆ, ਪੈਟਰੋਲ ਚ।
ਅੱਛਾ ਜੀ।
ਇਹ ਭਾਜੀ ਕਾਰ ਆਪਾਂ ਉੱਦਾਂ ਦਾ 2 ਲੱਖ ਰੁਪਏ ਦੀ ਡਿਮਾਂਡ ਰੱਖੀ ਹੈ ਇਹਦੀ। ਇਹ ਕਾਰ ਤਕਰੀਬਨ 3 ਪੀਸ ਪੇਂਟ ਆ ਸਾਰੀ ਕਾਰ ਚੋਂ।
ਸਾਰੀ ਕਾਰ ਚੋਂ 3 ਪੀਸ ਪੇਂਟ ਆ।
ਸਾਰੀ ਕਾਰ ਚੋਂ 3 ਪੀਸ।
ਆ ਬਾਈ ਹੁਣਾਂ ਦੀ ਆ ਜੈਨੂਐਂਟੀ ਆ, ਠੀਕ ਹੈ। ਜਿਹੜੀ ਚੀਜ਼ ਉਹ ਹੁੰਦੀ ਆ ਦੱਸ ਕੇ ਦਿੰਦੇ ਆ। ਕਿੰਨੇ ਦੀ ਕਾਰ ਦੇਣੀ ਹੈ?
ਇਹ ਭਾਜੀ ਕਾਰ 1,85,000 ਦੀ ਕਾਰ ਮਿਲੂਗੀ।
ਮਿਲੂਗੀ।
ਹਾਂ, ਲਾਸਟ।
ਲਾਸਟ ਕਿੰਨੇ ਤੱਕ ਪਾਸ ਆ ਇਹ?
29 ਤੱਕ।
29 ਤੱਕ ਪਾਸ ਆ ਗੱਡੀ ਵੀ।
ਆਹ ਤਾਂ ਭਾਈ ਤੋਹਫਾ ਆ।
ਕਿੱਦਾਂ?
2009 ਮਾਡਲ ਆ, 16,000 ਚੱਲੀ ਕਾਰ ਆ, ਪੂਰੇ ਪੰਜਾਬ 'ਚੋਂ ਨਹੀਂ ਮਿਲਣੀ ਭਾਜੀ।
ਹਾਂ, ਦੁਬਾਰਾ ਦੱਸ ਦਿਓ ਮਾਡਲ।
2009 ਮਾਡਲ ਆ, 16,000 ਚੱਲੀ ਕਾਰ, ਰਿਕਾਰਡ ਨਾਲ।
ਕਿੰਨੀ ਚੱਲੀ? ਇਹ ਰਿਕਾਰਡ ਨਾਲ ਆ।
ਹਾਂ ਨਾ,
ਇਹ ਬਾਈ ਇਹੋ ਜਿਹੀਆਂ ਚੀਜ਼ਾਂ ਕਿੱਥੋਂ ਲੱਭਦੇ ਹੋ ਫਿਰ? ਕੋ ਲੱਭਣੀਆਂ ਪੈਂਦੀਆਂ।
ਲੱਭਣੀਆਂ ਪੈਂਦੀਆਂ ਭਾਜੀ।
ਦੇਖੋ ਬਾਈ, ਕਾਰ ਦੇਖੋ ਇੱਕ ਵਾਰੀ ਅੰਦਰੋਂ ਦੀ, ਐਨ ਜਮਾਂ ਕੋਕਾ ਪੀਸ ਆ।
ਲੌਕ
ਸ਼ੀਸ਼ੇ ਤੇ ਲਾ ਕੇ ਇੱਕ ਵਾਰੀ ਕਾਰ ਦਿਖਾ ਦਿਓ। 9 ਮਾਡਲ, 29 ਤੱਕ ਪਾਸ। ਧਿਆਨ ਨਾਲ ਸੁਣ ਲਿਓ, ਸਿਰਫ 16,000 ਚੱਲੀ ਹਨਾ, ਪੈਟਰੋਲ।
16,000 ਚੱਲੀ, ਪੈਟਰੋਲ।
ਤੇ ਪੈਟਰੋਲ ਨੂੰ ਤਾਂ ਵੈਸੇ ਹੀ ਕੁਝ ਨਹੀਂ ਹੁੰਦਾ ਵਾ। ਤੇ ਇਹ ਫਿਰ ਕਿੰਨੇ ਦੀ ਦੇਣੀ ਆ ਕਾਰ?
ਇਹ ਭਾਜੀ ਉੱਦਾਂ ਤਾਂ ਆਪਾਂ ਇਹਦੀ 3 ਲੱਖ ਰੁਪਈਆ ਡਿਮਾਂਡ ਰੱਖੀ ਆ ਕਾਰ ਦੀ। ਇਹ ਕਾਰ ਦਵਾਂਗੇ 2,60,000 ਦੀ ਕਾਰ ਦੇਣੀ ਆਪਾਂ।
2,60,000 ਦੀ। ਜਿਹੜੇ ਕਹਿੰਦੇ ਵੀ ਸਾਨੂੰ 29 ਤੱਕ, 29 30 ਤੱਕ ਪਾਸ ਗੱਡੀ ਪੈਟਰੋਲ ਦੇ ਵਿੱਚ ਚਾਹੀਦੀ, ਔਰ ਚਾਹੀਦੀ ਹੈ ਸਿਰਫ ਘੱਟ ਚੱਲੀ ਹੋਈ। ਮੇਰੇ ਖਿਆਲ ਨਾਲ ਅੱਜ ਤੱਕ ਜਿੰਨੀਆਂ ਸ਼ੂਟ ਕੀਤੀਆਂ ਵੀਡੀਓ, 9 ਮਾਡਲ ਕੋਈ 16,000 ਚੱਲੀ ਸਵਿਫਟ ਨਹੀਂ ਸ਼ੂਟ ਕੀਤੀ ਮੈਂ, ਪਹਿਲੀ ਹੋਣ ਜਾ ਰਹੀ ਹੈ ਬਾਈ ਆਹ।
ਇਹ ਭਾਜੀ ਇਹ ਵੀ 2009 ਮਾਡਲ ਆ, 29 ਤੱਕ ਪਾਸ ਹੈ, ਡੀਜ਼ਲ ਚ ਆ, ਲੋਕਲ ਨੰਬਰ ਆ ਫਗਵਾੜੇ ਦਾ, PB 36।
ਹਾਂ, ਅੱਛਾ ਜੀ, ਅੱਛਾ ਜੀ।
ਇਹ ਫਸਟ ਓਨਰ ਦੀ ਕਾਰ ਆ, ਪਹਿਲੇ ਨਾਂ ਦੀ, ਉਹ ਵੀ ਪਹਿਲੇ ਨਾਂ ਦੀ ਆ।
ਕਿੰਨੇ ਹੀ ਦੇਣੀ ਹੈ ਇਹ? ਅੱਛਾ, ਪਹਿਲੇ ਨਾਂ ਦੀ ਹੈ। ਉਹ ਵੀ ਪਹਿਲੇ ਨਾਂ ਦੀ ਸੀ। ਠੀਕ ਹੈ।
ਇਹਦੀ ਭਾਜੀ ਆਪਾਂ ਉੱਦਾਂ ਰੱਖੀ ਆ 2.60 ਡਿਮਾਂਡ।
ਹਾਂ,
ਇਹ ਕਾਰ ਭਾਜੀ ਆਪਾਂ ਦਵਾਂਗੇ 2.25 ਲੱਖ ਰੁਪਏ ਦੀ, ਜਿਹੜਾ ਤੁਹਾਡੀ ਵੀਡੀਓ ਦੇਖਿਆ ਹੋਊਗਾ।
2,25,000 ਦੇ ਵਿੱਚ ਨੈਟ ਫੱਟੇ ਕਾਰ ਮਿਲਣੀ ਆ ਬਾਈ। ਬਲੀਨੋ।
ਬਲੈਨੋ ਭਾਜੀ 2021 ਮਾਡਲ ਆ। 21,000 ਹੀ ਚੱਲੀ ਆ।
21,000 ਰਿਕਾਰਡ ਨਾਲ ਚੱਲੀ।
ਰਿਕਾਰਡ ਨਾਲ ਲਾਈਟਰ ਲੱਗੇ ਆ, ਸਾਰੀ ਅਸੈਸਰੀ ਲੱਗੀ ਆ, ਐਂਪ ਵੂਫਰ ਵਗੈਰਾ ਸਾਰਾ ਕੁਝ।
ਸੋਹਣੇ ਲਾਈਟਰ ਲੱਗੇ ਹੋਏ, ਐਂਪ ਵੂਫਰ ਇੰਸਟਾਲਡ ਆ, ਪ੍ਰੋਜੈਕਟਰ ਲਾਈਟਾਂ। ਵੇਰੀਐਂਟ ਕਿਹੜੇ ਵਾਲਾ? ਡੈਲਟਾ?
ਡੈਲਟਾ ਮਾਡਲ ਆ।
ਠੀਕ ਹੈ।
ਇਹ ਭਾਜੀ ਉੱਦਾਂ ਤਾਂ ਆਪਾਂ ਇਹਦੀ 6.70 ਰੱਖੀ ਡਿਮਾਂਡ।
ਹਾਂ,
6.5 ਦੀ ਕਾਰ ਦੇ ਦੇਵਾਂਗੇ।
ਦੇ ਦਾਂਗੇ 6.5 ਦੀ, ਹਨਾ?
6.5 ਦੀ।
ਤੇ ਲੋਨ ਇਹਦੇ ਤੇ ਮੇਰੇ ਖਿਆਲ ਨਾਲ ਉਹੀ 60-70 ਹਜ਼ਾਰ ਦੇ ਕੇ ਲੋਨ ਹੋ ਜਾਊਗਾ ਜੇ ਸਿਬਲ ਵਧੀਆ ਕਿ ਵੱਧ ਲਿਆ।
ਸਿਬਲ ਵਧੀਆ ਹੋ ਜਾਊਗਾ ਭਾਜੀ।
ਸਿਬਲ ਨਾ ਉਹੀ ਭਰਾ, ਮੈਂ ਹਰੇਕ ਵੀਡੀਓ 'ਚ ਕਹਿੰਦਾ ਬਾਈ ਸਿਬਲ ਆਪਣਾ ਵਧੀਆ ਲਿਆਓ। ਜਿਹੜੇ ਭਰਾ ਕਹਿੰਦੇ ਵੀ ਅਸੀਂ ਕਾਰਾਂ ਦੇ ਉੱਤੇ ਫੁੱਲ ਲੋਨ ਚਾਹੁੰਦੇ ਆ ਜਾਂ ਫੁੱਲ ਦੇ ਨੀਅਰ ਅਬਾਊਟ ਚਾਹੁੰਦੇ ਆ, ਸਿਬਲ ਸਕੋਰ ਆਪਣਾ ਵਧੀਆ ਲਿਆਓ ਬਾਈ। ਜਦੋਂ ਬੈਂਕ ਨੂੰ ਤੁਹਾਡੀ ਪ੍ਰੋਫਾਈਲ ਪਾਈ ਹੈ ਤਾਂ ਬੈਂਕ ਮਨਾ ਨਾ ਕਰੇ ਲੋਨ ਕਰਨ ਤੋਂ। ਆਹ ਬਲੈਰੋ।
ਬਲੈਰੋ ਭਾਜੀ 2011 ਮਾਡਲ ਆ।
ਹਾਂ, ਠੀਕ ਹੈ।
ਫਸਟ ਓਨਰ ਦੀ ਕਾਰ ਆ। ਇਹਦੀ ਪਾਸਿੰਗ ਥੋੜੀ ਰਹਿ ਗਈ ਸੀ। ਇਹ ਆਪਾਂ ਜਿਹੜਾ ਮੇਰਾ ਭਰਾ ਪਾਸਿੰਗ ਕਰਾ ਕੇ ਸਾਤੋਂ ਲੈਣੀ ਚਾਹੁੰਦਾ, ਫੇਰ ਆਪਾਂ ਕਾਰ ਭਾਜੀ 2,90,000 ਚ ਪਾਸ ਕਰਾ ਕੇ ਦਵਾਂਗੇ।
2,90,000 ਚ ਪਾਸਿੰਗ ਕਰਾ ਕੇ ਔਰ
ਪਾਸਿੰਗ ਕਰਾ ਕੇ 30 ਤੱਕ, ਠੀਕ ਹੈ ਜੀ।
ਠੀਕ ਹੈ।
ਜਿਹੜਾ ਇਹ ਬਿਨਾਂ ਪਾਸਿੰਗ ਇੱਦੇ ਘੱਟ ਆਪੇ ਕਰਾਉਣੀ ਚਾਹੁੰਦਾ, ਉਹਨੂੰ ਆਪਾਂ 20,000 ਲੈਸ ਕਰ ਲਵਾਂਗੇ।
ਉਹੀ ਗੱਲ ਬਾਈ, ਉੱਥੇ ਕੀ ਆ ਜਾਣੀ ਆ, ਜਾਂ ਤਾਂ ਇਹਨਾਂ ਤੋਂ ਕਰਾ ਲਓ ਜਾਂ ਤੁਸੀਂ ਆਪ ਕਰਾ ਲਿਓ। ਇੱਕੋ ਰੇਟ ਦੀ ਕਾਰ ਆ, ਕਾਲੇ ਰੰਗ ਦੇ ਵਿੱਚ ਆ ਬਲੈਰੋ, ਨੰਬਰ ਤੁਹਾਡੇ ਮੂਹਰੇ ਆ, ਨਾਲੇ ਪਹਿਲੇ ਨਾਂ ਦੀ ਆ।
ਫਸਟ ਓਨਰ ਦੀ ਕਾਰ ਆ ਨਾਲੇ, ਪਹਿਲੇ ਨਾਂ ਦੀ ਕਾਰ ਆ।
ਤੇ ਆਹ ਇਹ ਸੋਲਡ?
ਇਹ ਭਾਜੀ ਵੇਚਤੀ ਆਪਾਂ।
ਠੀਕ ਹੈ। ਤੇ ਬਾਈ ਆਹ ਡਿਜ਼ਾਇਰ?
ਡਿਜ਼ਾਇਰ ਭਾਜੀ 2011 ਮਾਡਲ ਆ।
ਹਾਂ,
ਸੈਕਿੰਡ ਓਨਰ ਦੀ ਕਾਰ ਆ।
ਠੀਕ ਹੈ।
ਇਹ ਕਾਰ ਭਾਜੀ ਇੱਦੇ ਕਾਰ ਦੇ ਦੇਵਾਂਗੇ ਜੇ ਪਾਸ ਨਹੀਂ ਆਪੇ ਕਰਾਉਣੀ ਗਾਹਕ ਨੇ।
ਹਾਲੇ ਪਾਸਿੰਗ ਹੈ ਨਹੀਂ ਗੀ, ਥੋੜੀ ਰਹਿ ਗਈ ਆ।
ਪਾਸਿੰਗ ਥੋੜੀ ਰਹਿ ਗਈ ਆ, ਖਤਮ ਹੋ ਜਾਣੀ ਆ। ਜੇ ਪਾਸ ਕਰਾ ਕੇ ਲੈਣੀ ਆ, 2.5 ਲੱਖ ਰੁਪਏ ਦੀ ਕਾਰ ਦੇਵਾਂਗੇ। ਜੇ ਇੱਦੇ ਲੈਣੀ ਆ, ਉਹੀ 20,000 ਲੈਸ ਹੋ ਜੂ।
2,30,000 ਦੀ ਕਾਰ ਹੋ ਜੂ।
30,000 ਦੀ ਕਾਰ ਦੇ ਦੇਵਾਂਗੇ।
2,30,000 ਦੇ ਵਿੱਚ ਕਾਰ। ਜੇ ਪਾਸਿੰਗ ਕਰਾਣੀ ਆ ਤਾਂ ਇਹਨਾਂ ਤੋਂ ਵੀ ਕਰਵਾ ਲਿਓ, ਜੇ ਨਹੀਂ ਕਰਵਾਉਣੀ ਤਾਂ ਤੁਸੀਂ ਆਪ ਕਰਾ ਲਿਓ ਬਾਈ। ਆਹਾ
ਇਹ ਭਾਜੀ 2017 ਮਾਡਲ ਆ, ਸੈਕਿੰਡ ਓਨਰ ਦੀ ਕਾਰ ਆ।
ਥਾਰ 4x4 ਆਏ ਤਾਂ 50,000 ਚੱਲੀ, ਵਧੀਆ ਰਿਕਾਰਡ ਨਾਲ।
50,000 ਚੱਲੀ। 4x4। ਹਾਂਜੀ, ਪੂਰੀ ਅਸੈਸਰੀ ਲੱਗੀ ਆ।
ਅਸੈਸਰੀ ਕਿੰਨੇ ਕੁ ਦੀ ਲੱਗੀ ਹੋਊ?
ਭਾਜੀ ਮੰਨ ਕੇ ਚੱਲੋ 2.5-3 ਲੱਖ ਰੁਪਏ ਦੀ ਵੱਧ ਵੀ ਹੋ ਸਕਦੀ ਅਸੈਸਰੀ।
ਘੱਟੋ ਘੱਟ ਨਹੀਂ 2.5-3 ਲੱਖ ਦੀ ਤਾਂ ਹੈਗੀ ਆ, ਕਿਉਂਕਿ ਟਾਇਰ ਹੀ ਬਾਈ ਇੰਨੇ ਕੁ ਦੇ ਹੋਣੇ ਮੇਰੇ ਖਿਆਲ ਨਾਲ ਲੱਖ 1.5 ਲੱਖ ਦੇ ਤਾਂ, ਹਨਾ?
ਟਾਇਰ ਹੀ ਇੰਨੇ ਕੁ ਦੇ, ਇੰਨੇ ਕੁ ਦੇ ਹੋਣਗੇ। ਹਾਂਜੀ।
ਤੇ ਦੱਸੋ ਫਿਰ ਵੀਰੇ ਕਿੰਨੇ ਕੁ ਪੈਸੇ ਇਹਦੇ?
ਇਹ ਭਾਜੀ ਉੱਦਾਂ ਤਾਂ ਆਪਾਂ 7 ਕੁ ਦੀ ਰੱਖੀ ਉਹ ਡਿਮਾਂਡ, 6,70,000 ਦੀ ਕਾਰ ਦੇਣੀ ਆ। 5 5 5.25 ਦਾ ਲੋਨ ਵੀ ਕਰਾ ਦੇਵਾਂਗੇ ਇੱਥੇ।
6,70,000 ਹੋ ਜਾਊਗਾ?
ਹੋ ਜਾਊਗਾ।
5 5.25 ਦਾ ਲੋਨ। ਆਹ ਰੇਟਸ?
ਰੇਟਸ ਭਾਜੀ 2013 ਮਾਡਲ ਆ।
ਹਾਂ,
ਇਹ ਕਾਰ ਭਾਜੀ ਆਪਾਂ ਦੇ ਦੇਵਾਂਗੇ 2,15,000 ਦੀ ਕਾਰ।
2013 VDI ਡੀਜ਼ਲ ਵਾਲੀ, ਡੀਜ਼ਲ ਵਾਲੀ ਆ ਬਾਈ।
13 VDI diesel ਚ, ਟੱਚ ਸਕਰੀਨ ਲੈ ਪਇਓ ਸਾਰਾ ਮੈਟ।
ਮਿਊਜ਼ਿਕ ਸਿਸਟਮ ਵਗੈਰਾ ਵਰਕਿੰਗ ਸਾਰਾ, ਹਨਾ? ਆਹਾ
2007 ਮਾਡਲ ਇੰਡੀਕਾ, 27 ਤੱਕਰ ਪਾਸ ਆ।
27 ਤੱਕ ਪਾਸ।
ਹਾਂਜੀ, ਇਹ ਕਾਰ ਉੱਦਾਂ ਆਪਾਂ ਲੱਖ ਕੁ ਰੁਪਈਆ ਡਿਮਾਂਡ ਰੱਖੀ ਆ।
ਠੀਕ ਹੈ।
ਇਹ ਕਾਰ ਆਪਾਂ ਦੇ ਦੇਵਾਂਗੇ ਉਹੀ 90,000 ਦੀ ਕਾਰ ਦੇ ਦੇਵਾਂਗੇ।
85 ਦੇ ਦਿੰਨੇ ਫਿਰ, ਕਰ ਲਓ। ਚਲੋ ਬਾਈ 85,000 ਚ ਲੈ ਜਾਓ।
ਬਈ
ਡਨ ਹੋ ਜੂ ਨਾ?
ਡਨ ਓਕੇ, ਹੋ ਜਾਊ ਕੋਈ ਨਹੀਂ।
ਹੋ ਜੂ ਬਸ, ਹਾਂ ਕਹਿ ਦੋ, ਕਹੋ ਹਾਂ 85,000 ਦੀ।
ਹਾਂ ਹਾਂ, ਹੋ ਜਾਊ ਕੋਈ ਨਹੀਂ।
ਚਲੋ ਬਾਈ 85,000 ਦੀ ਤੁਹਾਡੀ ਕਾਰ ਹੋਊਗੀ। ਆਓ ਤੁਹਾਨੂੰ ਹੋਰ ਕਾਰਾਂ ਦਿਖਾਈਏ। ਬਾਈ ਆਹ ਕਿੰਨਾ ਮਾਡਲ ਆ K10?
ਇਹ ਭਾਜੀ 2014 ਮਾਡਲ ਕਾਰ ਆ।
ਠੀਕ ਹੈ।
ਇਹ ਕਾਰ ਆਪਾਂ ਫਸਟ ਓਨਰ ਦੀ ਕਾਰ ਆ ਨਾਲੇ। ਇਹ ਕਾਰ ਆਪਾਂ ਦੇ ਦੇਵਾਂਗੇ ਭਾਜੀ ਉਹੀ 2,10,000 ਦੀ ਕਾਰ ਦੇ ਦੇਵਾਂਗੇ।
2,10,000 ਦੀ। ਆਹਾ ਆਲਟੋ 800?
ਇਹ ਭਾਜੀ ਹੈਗੀ 2020 ਮਾਡਲ।
ਹਾਂਜੀ।
3 ਲੱਖ ਰੁਪਏ ਦੀ ਇਹ ਕਾਰ ਦੇ ਦੇਵਾਂਗੇ ਪਹਿਲੇ ਨਾਂ ਦੀ।
3 ਲੱਖ ਦੀ ਆਹਾ।
ਹਾਂਜੀ।
ਆਹਾ
ਇਹ ਭਾਜੀ 2018 ਮਾਡਲ ਆ।
ਹਾਂ।
ਇਹ ਭਾਜੀ ਕਾਰ ਦੇ ਦੇਵਾਂਗੇ ਉਹੀ 2,80,000 ਦੀ ਇਹ ਦੇ ਦੇਵਾਂਗੇ।
2,80,000 ਦੀ ਆਹ। ਉਹ ਕਰੇਟਾ ਖੜੀ ਜਿਹੜੀ ਆਪਣੀ?
ਹਾਂਜੀ। ਕਰੇਟਾ ਭਾਜੀ 2016 ਮਾਡਲ ਆ।
ਹਾਂ।
ਸੈਕੰਡ ਓਨਰ ਦੀ ਕਾਰ ਆ।
ਠੀਕ ਹੈ।
ਇਹ ਕਾਰ ਭਾਜੀ ਮੈਨੂੰ ਪਹਿਲਾਂ ਵੀ ਫੋਨ ਆਇਆ ਸੀ ਕਾਰਾਂ ਦੇ। ਇਹ ਆਪਾਂ ਉਹੀ ਇੱਕੋ ਛੋਟਾ ਜਿਹਾ ਰੇਟ ਪਾਇਆ, 6,45,000 ਦੀ ਦੇਣੀ ਆ ਕਾਰ, ਇਹ ਤੋਂ ਘੱਟ ਨਹੀਂ।
1.4 ਆ ਕਿ 6 ਆ?
1 ਪੁਆਇੰਟ ਭਾਜੀ 6 ਵਾ।
6 ਵਾ।
ਹਾਂਜੀ।
ਨੰਬਰ ਤੁਹਾਡੇ ਮੂਹਰੇ ਬਾਈ, 6,45,000 ਦੀ।
ਇਹ ਭਾਜੀ 2012 ਮਾਡਲ ਆ।
ਹਾਂ।
ਇਹ ਕਾਰ ਆਪਾਂ ਦੇ ਮੰਨ ਲਓ ਇਹ ਕਾਰ ਆਪਾਂ 1.25 ਕੁ ਦੀ ਡਿਮਾਂਡ ਕਰਦੇ ਇਹਦੀ, ਇਹ 2 ਲੱਖ ਰੁਪਏ ਦੀ ਕਾਰ ਦੇਣੀ ਆ।
1,99,000 ਦੀ ਇਹ ਕਾਰ ਬਣਨੀ ਆ ਤੁਹਾਨੂੰ। ਇੱਕ ਉਹ ਸਵਿਫਟ ਵੀ ਖੜੀ ਆ ਆਪਣੇ ਤੋਂ।
ਹਾਂਜੀ।
ਉਹ ਬਾਈ ਕਿੰਨਾ ਮਾਡਲ ਆ?
2015 ਮਾਡਲ ਆ।
ਹਾਂਜੀ।
ਸੈਕੰਡ ਓਨਰ ਦੀ ਕਾਰ ਆ।
ਠੀਕ ਹੈ।
ਇਹ ਕਾਰ ਭਾਜੀ ਆਪਾਂ ਦੇ ਦੇਵਾਂਗੇ ਉਹੀ 4.5 ਡਿਮਾਂਡ ਕਰਦੇ, 4.25 ਦੀ ਦੇ ਦੇਵਾਂਗੇ।
4.25 ਲੱਖ ਦੀ VDI?
ਹਾਂਜੀ।
VDI ਆ ਨਾ?
ਹਾਂਜੀ।
ਆਹ ਵਾਲੀ ਆਲਟੋ 800?
ਜੀ 18 ਮਾਡਲ ਆ।
ਹਾਂਜੀ।
ਇਹ ਕਾਰ ਆਪਾਂ ਦੇ ਦੇਣੀ ਉਹੀ 2,75,000 70 ਕੁ ਦੀ ਦੇ ਦੇਵਾਂਗੇ।
270 ਜਾਂ 75 ਦੇ ਵਿੱਚ ਬਾਈ ਤੁਹਾਨੂੰ ਆ ਵੀ ਬਣ ਜੂਗੀ।
ਹਾਂਜੀ।
ਤੇ ਬਾਈ ਇਹਨਾਂ ਤੋਂ ਇਲਾਵਾ ਵੀ ਜੇ ਤੁਹਾਨੂੰ ਕੋਈ ਵੀ ਕਾਰ ਚਾਹੀਦੀ ਹੋਈ, ਸਕਰੀਨ ਤੇ ਚੱਲਦੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। Rana Car bazar, ਪਿੰਡ ਮੱਲੂ ਪੋਤਾ, ਬੰਗਿਆਂ ਦੇ ਕੋਲ ਪੈਂਦਾ ਇਹ।
ਇੱਕ 16 model ਭਾਜੀ।
K10?
ਇਹ ਭਾਜੀ 16 ਮਾਡਲ ਆ।
ਹਾਂ।
ਇਹ ਕਾਰ ਭਾਜੀ 2,60,000 ਦੀ ਇਹ ਦੇ ਦੇਵਾਂਗੇ।
16 ਮਾਡਲ?
16।
2,60,000।
ਹਾਂਜੀ।
ਨੰਬਰ ਤੁਹਾਡੇ ਮੂਹਰੇ ਬਾਈ, ਕਾਲ ਕਰ ਲਿਓ। ਜਿਹੜੇ ਭਰਾ ਨੇ ਕੋਈ ਵੀ ਕਾਰ ਲੈਣੀ ਆ, ਚਾਹੇ ਲੋਨ ਕਰਾਉਣਾ ਚਾਹੇ ਕੈਸ਼ ਲੈਣੀ ਆ, ਦਿੱਤੇ ਗਏ ਨੰਬਰਾਂ 'ਤੇ ਕਾਲ ਕਰਕੇ ਇੱਕ ਵਾਰੀ ਵਿਜ਼ਿਟ ਕਰਿਓ। ਡਿਸਕ੍ਰਿਪਸ਼ਨ 'ਚ ਬਾਈ ਹੋਣਾ ਦੀ ਲੋਕੇਸ਼ਨ ਮੈਂ ਪਾਤੀ ਆ, ਪਿੰਡ ਮੱਲੂ ਪੋਤਾ, ਦੁਆਬਾ ਏਰੀਆ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।